ਰਾਗ ਮਹੱਲਾ ਪੰਜਵਾ ਘਰ ਪਹਿਲਾ ਗੰਤ ਜਨੋ ਮਿਲ ਭਾਈਆ ਰਾਇ ਜੀ ਦੀ ਗੁਸਾ ਗਾਣ ਚ ਰਾਇ ਜੀ ਦੀ ਗੁਸਾ ਰਿਣੀ ਜੀ ਸਾਡੀ ਨਵਾ ਜੀ ਜੀ ਖਾਲਸਾ ਸਾਹਿਬ ਸੁਣਨੇ ਜੀਓ ਅੰਤਰੀਆਮੇ ਰਿਗਨਵਾਸ ਸ੍ਰੀ ਬਾਦਸ਼ਾ ਸਦਗੁਰੂ ਅੰਤਰੀਆਮੇ ਰਿਗਨਵਾਸ ਸ੍ਰੀ ਬਾਦਸ਼ਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਲ ਪੁਤਰ ਚੌਧਵੀਂ ਜੇ ਆਪ ਜੀ ਨੇ ਕਿਹਾ ਸੀ ਗੁਰ ਮਿਲੈ ਨਾਮੁ ਸਿਖਿ ਪਾਰਗਮ ਸੁਖ ਨੂੰ ਸਾਰਿਆਂ ਨਾਲੇ ਨਿਰਖੇ ਪਾਰਗਮ ਸੁਖ ਦੀ ਸਿਖਾਣ ਕੀਤੀ ਹੈ ਜਿਨੋ ਜਿਨੋ ਨੇ ਵਾਹਿਗੁਰੂ ਕਾਲ ਕੋ ਦੀ ਸ਼ਾਨ ਕੀਤੀ ਹੈ ਉਹਨੇ ਵੀ ਦੇਖਾ ਦਿੱਤੀ ਕਾਰਜ ਕਰ ਬਖੀਖਾ ਨੇ ਮੇਰਾ ਨਾਮੋ ਜੀ ਰਾਗ ਮਨ ਅੱਲਾ ਪਾਣੀਵਾ ਘਰ ਪਹਿਲਾ ਸੰਤ ਜਨਾ ਮਿਲ ਭਾਈਆ ਇਹ ਪਹਿਲੇ ਸੰਤ ਭਗਤ ਹਨ ਉਹਨਾਂ ਪਿਆਰਿਓ ਜਿਨ੍ਹਾਂ ਦੇ ਨਾਲ ਮਿਲ ਕਰਕੇ ਇਹ ਭਰਾਵਾ ਕਟਿਆੜਾ ਜਨਤਾਲ ਜਿਹੜਾ ਜਨਸਾਰੀਓ ਨੂੰ ਕਾਲ ਕਰਨ ਵਾਲਾ ਨਾਸ ਕਰਨ ਵਾਲਾ ਉਹ ਜਾਂਦੇ ਕੈਣੀ ਕਟਿਆੜਾ ਤਖਨੋ ਕੀਤਾ ਹੈ ਇਹ ਮਹਾਰਮ ਕਿਰਪਾ ਦੀ ਦੀਰ ਹੈ ਕਟਿਆੜਾ ਜਨਤਾਲੋ ਜਨ ਜੰਮਣ ਕਰੋ ਤੇ ਕਾਲ ਮਿਰਚੀ ਕਾਲੋ ਜਮਨ ਮਰਨ ਦੇ ਜਿਹੜੇ ਦੋਵੇਂ ਸਮੇਂ ਆਏ ਇਹ ਕੱਟੇ ਜੇ ਉਹਨਾਂ ਦੇ ਜੋਹੇ ਤਰਾਹ ਸੰਤ ਜੀ ਨੇ ਮਿਲ ਕੇ ਪਰਮੇਸ਼ਰ ਦਾ ਸ਼ਿਮਨ ਕਹਿਨੂ ਜਿਨੇ ਸਾਹ ਸੁਖੀ ਰਾਖੇ ਵਿਸਰਾਹ ਨਾਮਾ ਮਨ ਮੰਨ ਕੇ ਤੁੰਸੇ ਸੇ ਹੀ ਨਾਮ ਕਾ ਪੂਰਨ ਸੋਈ ਸੰਤ ਕੋਨਾ ਜਮਨ ਮਰਨ ਰੂਪ ਕਾ ਜਿਹੜਾ ਇਹ ਕੱਟਿਆ ਗਿਆ ਹੈ ਜਾਂ ਜਿਹੜਾ ਜਨਮ ਹੋ ਰਿਹਾ ਸੀ ਕਾਲ ਸੰਧ ਤੇ ਉਹ ਕੱਟਿਆ ਗਿਆ ਹੈ ਇਸ ਜਮਾਨੇ ਦਾ ਜਿਹੜਾ ਇਸ ਜਮਾਨੇ ਦੇ ਅੰਦਰ ਇੱਕ ਪ੍ਰਕਾਰ ਦੇ ਸਮਾਹੀ ਕਈ ਦੁੱਖਦਾਇਕ ਕਈ ਦੁਨੀਆ ਦੀ ਹਿਲਜਲੀ ਆਏ ਉਹ ਵੀ ਸਾਰੇ ਖੱਟੇ ਗਏ। ਕਾਲਾ ਕਾਲਾ ਕੌਣ ਹੈ ਅਗਿਆਨ। ਜੋ ਅਗਿਆਨ ਸਾਰਿਆਂ ਦੇ ਹਿਰਦੇ ਵਿੱਚ ਜੰਮਿਆ ਬੈਠਾ ਸੀ। ਇਸ ਤਰ੍ਹਾਂ ਹੋਇਆ ਬੈਠਾ ਸੀ ਉਹ ਵੀ ਸੰਤਾਂ ਜਨ ਦੇ ਨਾਲ ਹੋ ਭਰਾਵਾਂ ਮਿਲ ਕਰਕੇ ਉਹ ਕਾਲਾ ਅਗਿਆਨ ਵੀ ਕੱਟਿਆ ਗਿਆ। ਉਹਨੂੰ ਵਰਨ ਪਾ ਕਰਕੇ ਪੜਦਾ ਪਾ ਕੇ ਵਾਹਿਗੁਰੂ ਦੇ ਸਿਰ ਨੂੰ ਵੱਲੋਂ ਸਾਡੇ ਮੰਨ ਦੇ ਤਾਈ ਜਿਵੇਂ ਅਵਸਿਆ ਦੀ ਰਾਤ ਚੰਦਨਾ ਨਹੀਂ ਦਿਸਦਾ ਐ ਨਹੀਂ ਨਹੀਂ ਪਉਂਦਾ ਹੈ ਇਸ ਪ੍ਰਕਾਰ ਕਟਿਆੜਾ ਅਮਕਾਲ ਜੋ ਜਮਾ ਹੋ ਰਿਹਾ ਸੀ ਤਰਾਲ ਕਾਲਾ ਅਯਾਨ ਉਹ ਵੀ ਕਟਿਆ ਗਿਆ ਹੈ ਤੇ ਕਾਲ ਜਿਹੜਾ ਦਿਪਤਾ ਦਾ ਸਮਾਂ ਸੀ ਉਹ ਵੀ ਕਟਿਆ ਗਿਆ ਹੈ ਜਮਨ ਮਾਲੂਬ ਕਾਲ ਵੀ ਕਟਿਆ ਗਿਆ ਹੈ ਇਹ ਸਭ ਲਾ ਉਹ ਸੈ ਸੰਗਤ ਦੀ ਕਿਰਪਾ ਕਰਕੇ ਬਾਪ ਹੋਏ ਹੈ ਸੱਚਾ ਸਾਹਿਬ ਮਨ ਉਠਾ ਸੱਚਾ ਜੋ ਸੇਵਕਾਲ ਪ੍ਰਭ ਵਾਹਿਗੁਰੂ ਹੈ ਉਹ ਮਨ ਚ ਉਠਾ ਵਸ ਗਿਆ ਉਹ ਆਖੁੰਦਾ ਆ ਜੇਦੋਂ ਖਸਮੇ ਕਾਲ ਪ੍ਰਭ ਵਾਹਿਗੁਰੂ ਆਪ ਦੇ ਆਲੂ ਹੈ ਉਹ ਪੂਰਾ ਸਤਗੁਰੂ ਭੇਟਿਆ ਸਤਗੁਰੂ ਮਾਨਕ ਦੇਸ ਦੇ ਪਾਦਸ਼ਾਹੀ ਦੇ ਤਾਂ ਹੀ ਜਦੋਂ ਭੇਟਿਆ ਮਿਲੇ ਬਿਨ ਪਿਆਰ ਸਭ ਜੰਗਾਲ ਸਤੁਰਾਂ ਦੀ ਐਸੀ ਕਹਾਣੀ ਜਿਹੜਾ ਜੰਗਾਲ ਬੰਧਨ ਪਿਆ ਹੋਏ ਐਸੀ ਕਰਦਾ ਧੂੜ ਦਾ ਜੰਗਾਲ ਬੰਧਨ ਪਏ ਹੋਏ ਸੀ ਸਾਰੇ ਜੰਗਾਲ ਬਿਨ ਸੋ ਮੇਰੇ ਸਤਗੁਰਾ ਰੋਹਤ ਬਿਖਰਵਾ ਜੇ ਮੇਰੇ ਸਤਗੁਰੂ ਅੰਤਰੀ ਗਿਆਨੀ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਚਲਦੇ ਵਿਆਨਕ ਦੇ ਗੋਦ ਦੇ ਰੂਪ ਮੋ ਅਸੀਂ ਆਗੇ ਵਿਖ ਤੋਂ ਉਪਰੋ ਕੁਰਵਾਨ ਬਲਿਹਾਰ ਜਾੰਨੇ ਹਾਂ ਤੇਰੇ ਦਰਸ਼ਨ ਤੋਂ ਬਲਿਹਾਰ ਨੇ ਕੇ ਸਰਗੁਣ ਆਪ ਦੀ ਸੂਰਤ ਦੇ ਦਰਸ਼ਨ ਤੋਂ ਬਲਿਹਾਰ ਕੁਰਵਾਨ ਜਾੰਨੇ ਹਾਂ ਬਲਿਹਾਰ ਜਾਣਾ ਹੁੰਦਾ ਜਿੱਥੇ ਸਭ ਬਲ ਹਾਰ ਗਈ ਏ ਸਰੀਰ ਉਦਾਲ ਜਿੱਥੇ ਹਾਰ ਗਈ ਏ ਧੰਦਾ ਬਲ ਹਾਰ ਗਈ ਏ ਭਰਾਮਾ ਦਾ ਬਲ ਹਾਰ ਗਈ ਏ ਬੁੱਧੀ ਦਾ ਬਲ ਹਾਰ ਗਈ ਏ ਜਿਮਾਨੀ ਬਲ ਹਾਰ ਗਈ ਏ ਕੋ ਫਾਰੇ ਸਾਧਨਾ ਦਾ ਬਲ ਹਾਰ ਗਈ ਏ ਇਹ ਬਿਹਾਰ ਜਾਣਾ ਹੈ ਆਪਕੋ ਬਿਹਾਰ ਕੁਲਵਾਨ ਜਾਈਏ ਉਸ ਦਿੱਤਾ ਅੰਮ੍ਰਿਤ ਨਾਮ ਜੀ ਉਸ ਪ੍ਰਸੰਨ ਹੋ ਕੇ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਸਾਨੂੰ ਬਖਸ਼ਿਆ ਹੈ ਰਹਾਉ ਜਿਨ ਕੂ ਤੇ ਵਿਆ ਭਾਉ ਕਰ ਜਿਨਾਂ ਭਾਗੇ ਲਈ ਮਾਰਾ ਪ੍ਰੇਮ ਕਰਕੇ ਭਾਵਨਾ ਨਾਲ ਸੇਵਨ ਕੀਤਾ ਹੈ ਭੈਣ ਕੀਤਾ ਹੈ ਦੇਈ ਪੁਰਖ ਸੁਜਾ ਉਹ ਪੁਰਖ ਸੰਸਾਰ ਦੇ ਸੁਜਾਨ ਚਤਰ ਹਨਗੇ ਉਹ ਅੰਦਰ ਯਾਨੀ ਤੇਰਾ ਸਰੂਪ ਹਨ ਕਿੰਨਾ ਪਿੱਛੇ ਛਿਪੀ ਐ ਗੁਰੂ ਗੋਬਿੰਦ ਸਿੰਘ ਦੇ ਸੰਗਤ ਦੇ ਪਿੱਛੇ ਛੁਟਕਾਰਾ ਪਾਈਦਾ ਹੈ ਜਮਨਮ ਮਰਨ ਤੋਂ ਜਿਨ ਅੰਦਰ ਨਾਮ ਨਿਧਾਨ ਕਿੰਨਾ ਦੇ ਪਿੱਛੇ ਕਹਿੰਦੇ ਜਿਨ੍ਹਾਂ ਦੇ ਅੰਦਰ ਨਾਮ ਦਾ ਖਜ਼ਾਨਾ ਸੱਚੇ ਪਾਪਾਂ ਨੂੰ ਬਖਸ਼ਿਆ ਹੈ ਹੋਰ ਜੀਵ ਅਡ ਦਾਤਾ ਕੋ ਨਹੀਂ ਕੰਮ ਹੀ ਜਿਹੜਾ ਵੱਡਾ ਦਾਤਾ ਸੰਸਾਰ ਵਿੱਚ ਕੋਈ ਨਹੀਂ ਗੁਰੂ ਐਸਾ ਨਹੀਂ ਕੋ ਦੇਵ ਜਿਨ ਦਿੱਤਾ ਆਤਮ ਦਾ ਜਿਮਾਨੰਦਰਮਾ ਆਤਮਾ ਇਸ ਜੀ ਨੇ ਮੇਰਾ ਆਂਦਾ ਦਾਨ ਬਖਸ਼ਿਆ ਹੈ ਆਏ ਸੇ ਪਰਵਾਣ ਹੈ ਹੋਏ ਸੰਸਾਰੀ ਦੇ ਪ੍ਰਮਾਣ ਨਹੀਂ ਕਿ ਸਖਲੇ ਉਹ ਪੁਰਖ ਹਨ ਜਿਨੇ ਗੁਰੂ ਮਿਲਿਆ ਸੁਭਾਅ ਨਾ ਗੁਰੂ ਪ੍ਰੇਮ ਦੇ ਸਹਿਤ ਮਿਲੇ ਹੈ ਸੋ ਭਾਇ ਪ੍ਰਕਾਸ਼ ਹੋਊ ਗਿਆਨ ਹੋਊ ਗੁਰੂ ਜੀ ਮਿਲੇ ਹਨ ਇਹਨਾਂ ਨੂੰ ਸੁਪਾਏ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਹੈ ਸੱਚੇ ਤੇ తీਰੇ ਤਿਆ ਸੱਚੇ ਗੁਰੂ ਸਾਹਿਬ ਦੇ ਨਾਮ ਰੱਤਿਆਂ ਰੰਗੇ ਜਾਣੇ ਕਰਕੇ ਦਰਗਹ ਬੈ ਸੁਣ ਜਾ ਵਾਹਿਗੁਰੂ ਦੀ ਬਰਗਾਹ ਸੱਚ ਕਰਨ ਦੀ ਬੈਠਣ ਆ ਤੇ ਜਗ੍ਹਾ ਮਿਲਦੀ ਹੈ ਦਰਗਹ ਅੰਦਰ ਗਈ ਜਗ੍ਹਾ ਪੁਰੀਆ ਪਦ ਹੈ ਉਸੇ ਬੈਸਣ ਨੂੰ ਬੈਠਣ ਆ ਤੇ ਸੰਗਾਦਨ ਸਰੂਪ ਦਾ ਆਨੰਦ ਰੂਪੀ ਸੰਗਾਦਨ ਬਰਮਾਨਾਂ ਰੂਪੀ ਸੰਰਾਗ ਨੂੰ ਵੇਖਣ ਨੂੰ ਜਵਾ ਮਿਲਦੀ ਹੈ ਕਰਤੇ ਹੱਥ ਵੜਿਆ ਆ ਇਹ ਸਾਰੀਆਂ ਵਡਾਈਆਂ ਕਰਤਾ ਪ੍ਰਖ ਅਕਾਲ ਪ੍ਰਖ ਵਾਹਿਗੁਰੂ ਨੇ ਆਪਣੇ ਅਧਿਨ ਲਖੀਆਂ ਹੋਈਆਂ ਨੇ ਉਹਦੇ ਹੱਥ ਵਿੱਚ ਹਨ ਪੂਰਵ ਲਿਖਿਆ ਪਾ ਜਿਨ੍ਹਾਂ ਨੇ ਪੂਰਵ ਨਿਸ਼ਕਾਮ ਕਰਮ ਕੀਤੇ ਐ ਉਹਨਾਂ ਦੇ ਮੱਥੇ ਤੇ ਈਸ਼ਵਰ ਨੇ ਲਿਖ ਦਿੱਤਾ ਹੈ ਉਹਨਾਂ ਨੇ ਗੁਰੂ ਸਾਹਿਬ ਦੀ ਸ਼ਰਨ ਆ ਕੇ ਗੁਰਾਂ ਦਾ ਉਦੇਸ਼ ਹੱਥੇ ਲਿਖ ਲਿਆ ਹੈ ਇਹਨਾਂ ਨੂੰ ਰੂਪ ਦੀ ਪ੍ਰਾਪਤੀ ਪਾ ਲਈ ਹੈ ਸੱਚ ਕਰਤਾ ਸੱਚ ਕਰਨ ਹਾਰੂ ਸਤਿ ਸੰਤੋਖੀ ਸੱਚੇ ਅਕਾਲ ਪੁਰਖ ਦਾ ਰੂਪ ਹੋਣਾ ਹੈ ਸਿਖਾਉਂਦੇ ਤਾਂ ਹੀ ਸਤਨਾਮ ਦਾ ਉਪਦੇਸ਼ ਕਰਨ ਵਾਲੇ ਹਨ ਕਿ ਸੱਚੇ ਦਾ ਨਾਮ ਲੈ ਕੇ ਕਰਨ ਹਾਰ ਕਲਿਆਣ ਕਰਨ ਵਾਲੇ ਹਨ ਸਤਗੁਰੂ ਸੱਚ ਸਤਗੁਰੂ ਅਕਾਲ ਪੁਰਖ ਸੱਚਾ ਜਗ ਦਾ ਕਰਤਾ ਹੈ ਆਪ ਸਤ ਸਰੂਪ ਹੈ ਤੇ ਆਪ ਹੀ ਸਾਰੇ ਜਗ ਦੀ ਪਾਲਣਾ ਕਰਨ ਹਾਰਾ ਹੈ ਸੱਚਾ ਸਾਹਿਬ ਸਾਚੀ ਤੀਕ ਉਹ ਸੱਜਾ ਸਹਿਬ ਹੈ ਲੋਕ ਤੇ ਲੋਕ ਵਿੱਚ ਉਹਦੀ ਸੱਚੀ ਉਹ ਹੈ ਹਿਰਦੇ ਦੇ ਅੰਦਰ ਸੱਚੂ ਸਾਚੀ ਗਥਾਣੀਏ ਸੰਸਾਅ ਦੀ ਉਹ ਸੱਜੇ ਦਾ ਹੀ ਸਰੂਪ ਕਰਾਉਂਦੇ ਹੈ ਸੱਜੇ ਦਾ ਹੀ ਮੰਨਣ ਕਰਾਉਂਦੇ ਹੈ ਕਿੰਨਾ ਕਾਲਾਂ ਸਾਚੀ ਮਿਸਤੇ ਕਰਕੇ ਸੈਸ੍ਰੂਪ ਕਹਨੇ ਕਰੀਦਾ ਹੈ ਸੱਚੂ ਬੁੱਧਪ੍ਰਵੇਕ ਜਿਨ੍ਹਾਂ ਦੇ ਅੰਦਰ ਜੀਵ ਇਸ ਦੀ ਇੱਕ ਦਾ ਰੂਪ ਵੇਖ ਹੈ ਬੁੱਧੀ ਦੇ ਅੰਦਰ ਮਨ ਦੇ ਅੰਦਰ ਸੱਚਾਈ ਪਰਗਟ ਹੋ ਗਿਆ ਹੈ ਸਰਵ ਨਿਰੰਤਰ ਰਵ ਰਹਿਆ ਜਿਨ੍ਹਾਂ ਦੇ ਦਿਲ ਦੇ ਅੰਦਰ ਬਿਵੇਕ ਹੈ ਜੀਵ ਇਸ ਦੀ ਇੱਕਤਾ ਹੈ ਉਹਨਾਂ ਨੂੰ ਨਿਸ਼ਚਾ ਹੋ ਗਿਆ ਕਿ ਸਾਰੇੰੰੰਦਰੀਕ ਪ੍ਰਾਪਰਮੇਸ਼ੁਰ ਵਿਆਪ ਹੋ ਰਿਹਾ ਹੈ ਜਪ ਨਾਨਕ ਜੀ ਵਾ ਏਕ ਸਤਿਗੁਰੂ ਜੀ ਕਹਿੰਦੇ ਉਸ ਇੱਕੋ ਦਾਰੂ ਪਰਮੇਸ਼ੁਰ ਦੇ ਨਾਮ ਨੂੰ ਜਪ ਕੇ ਅਸੀਂ ਤਾਂ ਭਾਈ ਜਿਉਨੇ ਹਾਂ ਈ ਰਾਗ ਮਹੱਲਾ 5 ਵਾ ਗੁਰਪਰਮੇਸ਼ਰ ਪੂਜੀਐ। ਜੀ ਕਾਹੀ ਹਰਗੁਰ ਨਾਨਕ ਜਨ ਪਰਸੇ ਤੇ ਬਹੁੜ ਫਿਰ ਜੋਨ ਨਾਏ। ਸਰਬ ਗੁਰੂ ਨਾਨਕ ਦੇਵ ਪਰਮੇਸ਼ਰ ਰੂਪ ਹਨ। ਉਹਨਾਂ ਦਾ ਸੇਵਨ ਕਰੀਏ। ਗੁਰੂ ਜੀ ਪਰਸੇ ਕਾਬਸਾ ਜੀ ਦੇ ਉਹ ਬਚਨ ਕਹੇ ਸੀ ਜੋ ਹਮ ਕੋ ਪਰਮੇਸ਼ਰ ਚਿਰਾ ਹੈ। ਬਾਈ ਦਿਆ ਸਿੰਘ ਜੀ ਨੇ ਉਸ ਵੇਲੇ ਬੇਨਤੀ ਕੀਤੀ ਕਿ ਗਰੀਬ ਨੂੰ ਆਹ ਬਾਣੀ ਸਾਰੀ ਵਿੱਚ ਆ ਗਿਆ ਹੈ। ਕਿ ਗੁਰਪਰਮੇਸ਼ਰ ਇੱਕ ਆਪਿਓ ਕਹਿਨਿਓ। ਕਈ ਹੁੰਨ ਕਿਆ ਭਾਈ ਹਰ ਹਾਲ ਜੰਦ ਏਕ ਬਿਦੂ ਚਾਰ ਕਹਿ ਨਾ ਹੈ ਜਲ ਤੇ ਉਤ ਲੰਗ ਲੰਗ ਜਲੀ ਵਿਖਾ ਇਸ ਨਾ ਹੈ ਕਿ ਕੋਈ ਜੋਤ ਹੈ ਨਿਮਰਤਾ ਵਾਸਤੇ ਦਸਤ ਕੀਤਾ ਹੈ ਗੁਰ ਪਰਮੇਸ਼ਰ ਪੂਜੀਐ ਗੁਰੂ ਸਾਹਿਬ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਆਪਨਾ ਦਾ ਪੂਜਨ ਕਰੀਏ ਮਨ ਤਾਂ ਲਾਏ ਪਿਆਰੋਂ ਮਨ ਕੇ ਕਹਿੰਦੇ ਪਿਆਰ ਲਾ ਕਰਕੇ ਮਨੋ ਪਿਆਰ ਲਾ ਕੇ ਸਰੀਰ ਨਾਲ ਵੀ ਓਮ ਓਮ ਕਰਕੇ ਪਿਆਰ ਲਾ ਕੇ ਸਤਿਗੁਰ ਦਾਤਾ ਜੀ ਦਾ ਸਤਿਗੁਰ ਸਾਹਿਬ ਜੀ ਦਾਤੇ ਜੀਵਨ ਮੁਕਤੀ ਦੇ ਹੈ ਜੀ ਦਾ ਓਮ ਦੇ ਦਾਤੇ ਹੰਤੀ ਇਸ ਰੂਪ ਦੀ ਸਿਖਿਆਤਾ ਦੇ ਸਭ ਸੇ ਦੇ ਆਧਾਰ ਸਤਿਗੁਰੂ ਦੀ ਸਭ ਸੇ ਪਾਈ ਆਸਰਾ ਦੇਣ ਵਾਲੇ ਹਨ ਲੋਕ-ਲੋਕ ਵਿੱਚ ਸਤਿਗੁਰ ਬਚਨ ਕਮਾਉਣੇ ਭਾਈ ਲੋਕ ਕਹਿੰਦੇ ਆ ਸਾਨੂੰ ਗਿਆਨ ਹੋ ਗਿਆ ਹਜੂਰ ਕਹਿੰਦੇ ਜੀ ਕਿ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਣਾ ਹੈ ਸੱਚਾ ਇਹੋ ਵਿਚਾਰ ਇਹ ਵਿਚਾਰ ਸਕਿਆ ਸੰਝੋ ਗਿਆਨ ਹੋਣਾ ਜੋ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣਾ ਹੈ ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾ ਨਹੀਂ ਸਕਦਾ ਉਹਦਾ ਸੱਚਾ ਵਿਚਾਰ ਨਹੀਂ ਕੱਚਾ ਵਿਚਾਰ ਹੈ ਪਤਾ ਨਹੀਂ ਕਦੋਂ ਖਿਸਕ ਜਾਣਾ ਉਹਦਾ ਵਿਚਾਰ ਸੋ ਸੱਚਾ ਵਿਚਾਰ ਹੋਈ ਹੈ ਜੋ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣਾ ਹੈ ਸਤਿਗੁਰੂ ਸਾਹਿਬ ਦੇ ਬਚਨ ਨਾਨਕ ਕਹਿੰਤੋ ਇਹ ਵਿਚਾਰਾ ਇਹ ਤੁਮਾਵਾਸੇ ਪਾਰ ਗ੍ਰਾਮੀ ਗੁਰ ਸੇਵੋ ਔਰ ਨਾਮ ਧਿਆਨ ਹੋ ਤਿਆਗੋ ਮਨੋ ਗਮਾਨੀ ਸਤਗੁਰਾਂ ਦੀ ਸਰੀਰ ਕਰਕੇ ਸੇਵਾ ਕਰਨੀ ਹੈ ਮਨ ਕਰਕੇ ਨਾਮ ਧਿਆਉਣਾ ਹੈ ਇਹ ਮਨ ਚੋਂ ਹੰਕਾਰ ਛੱਡਣਾ ਹੈ ਇਹ ਸਤਗੁਰਾਂ ਦੇ ਬਚਨ ਹੈ ਸਤਗੁਰੂ ਜੀ ਨੇ ਕਿਹਾ ਜਿਹੜਾ ਕਮਾਲ ਦਾ ਸੰਸਾਰ ਤੋਂ ਪਾਰ ਹੋ ਜਾਏਗਾ ਸੱਚਾ ਇਹ ਵਿਚਾਰ ਕੇ ਸੱਚਾ ਵਿਚਾਰ ਹੈ ਜਿਹੜਾ ਸਗਰਾਂ ਦੇ ਬਚਨਾਂ ਨੂੰ ਪਮਾਉਣਾ ਹੈ ਬਿਨ ਸਾਧੂ ਸੰਗਤ ਰਤੇ ਆ ਸਾਧੂ ਜਿਹੜੇ ਮਨ ਨੂੰ ਸਾਧਣ ਵਾਲੇ ਸੇਸ਼ ਪ੍ਰਖ ਹੈ ਉਹਨਾਂ ਗੁਰਮਖੰਡ ਦੀ ਸੰਗਤ ਰੰਗਿਆਂ ਤੋਂ ਬਗੈਰ ਮਾਇਆ মোহ ਸਭ ਛਾਏ ਮਾਇਆ ਦਾ ਮੋਹ ਜਿਨ੍ਹਾਂ ਨੂੰ ਛਿੰਬੜਿਆ ਰਹਿੰਦਾ ਹੈ ਕਾਰਨ 400 ਕਰ ਜਾਂਦਾ ਹੈ ਲੱਗੇ ਜਿੰਨੇ ਸਭ ਖਾਕ ਹੋ ਜਾਂਦੇ ਹਨ ਸਾਜਣੋ ਹਰ ਹਰ ਨਾਮ ਸੁਮਾ ਜੇ ਨੇ ਸੱਜਣ ਪਿਆਰੇ ਅਗਿਰਿ ਜੰਮਦੇ ਪਿਆਰੇ ਨਿਕਰੇ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪ੍ਰਕਾਸ਼ ਹਰੀ ਹੈ ਉਹਦੇ ਨਾਮ ਨੂੰ ਸਮਲਣਾ ਕਰੋ ਸਾਧੂ ਸੰਗਤ ਮਨ ਵਸਾਏ ਦੁਰਮੁਖ ਪਿਆਰੇ ਵੀ ਸੰਗ ਵਿੱਚ ਮਿਲ ਕਰਕੇ ਮਾਰਾ ਮਨ ਤੇ ਵਸਦੇ ਹਾਂ ਪੂਰਨ ਹੋਵੇ ਘਾ ਜੇ ਪੂਰਨ ਕਮਾਈ ਹੋਵੇ ਤਾਂ ਸੰਗਤ ਪ੍ਰਾਪਤ ਹੁੰਦੀ ਹੈ ਸਾਧੂ ਸੰਗੀਤ ਉਹ ਵਖੇ ਜੋ ਆਪਣ ਹੋਏਦੇ ਆਲ ਰਹਾਉ ਗੁਰ ਸਮਰਥ અપਾਰ ਗੁਰ ਸਰੂ ਨੂੰ ਮੰਗਦੇ ਜੀ ਸਰੂ ਕਲਾ ਸਵਰੱਥ ਹੈ 81 ਲੱਖ ਜੂਮ ਚ ਭਰਨਦੇ ਹੋਇਆ ਜੀਆਂ ਨੂੰ ਪਾਪੀਆਂ ਜੀਆਂ ਨੂੰ ਨਰਕ ਚ ਪਿਆ ਨੂੰ ਸਕੇ ਪਾਪਿਆ ਕਦੀ ਨਰਕ ਤੇ ਥੂ ਏਡੇ ਸਮਰਥਾ ਨਰਕਾਂ ਵਿਚੋਂ ਵੀ ਕੱਢ ਲੈਂਦੇ ਆ ਜੂਨਾਂ ਨੂੰ ਬਚਾ ਲੈਂਦੇ ਆ ਬੱਤ ਅਨੁਸਾਰਿਆਂ ਨੂੰ ਬਖਸ਼ੀਂਦੇ ਨੇ ਇੱਥੇ ਸੁਰੱਖਣ ਗੁਰ ਸੰਗਰਾਥ ਅਪਾਰ ਗੁਰ ਇਹ ਪ੍ਰਕਿਰਤੀ ਇਹ ਸਾਰਾ ਵਾਸ ਤੇ ਰਹਤੇ ਗੁਰੂ ਸਾਹਿਬ ਜੀ ਹੋਰ ਬਾਕੀ ਦੇ ਅਵਤਾਰ ਪਤੰਦਰ ਜੇ ਵੀ ਨੇ ਉਤੇ ਪ੍ਰਕਿਰਤੀ ਅੰਦਰ ਹੀ ਹਨ ਵੱਡ ਭਾਗੀ ਦਰਸਨ ਹੋਣਿਆ ਭਾਗਾਂ ਵਾਰਿਆਂ ਨੂੰ ਗੁਰੂ ਸਾਹਿਬ ਸਿੰਘ ਪੰਡਤਾਰ ਹੁੰਦੇ ਹਨ ਗੁਰ ਅਗੋਚਰ ਨਿਰਮਲਾ ਗੁਰੂ ਸਾਹਿਬ ਦਾ ਅਗੋਚਿੰਦਰੀਆਂ ਦੇ ਅਭਿਸ਼ੇਕ ਗੁਰੂ ਸਾਹਿਬ ਦਾ ਲਾਲ ਕੇ ਲਿਬਸਾ ਮਾਲੂਕੇ ਕਾਦਕ ਮੈ ਕੋ ਰਹਿ ਤਹ ਨਿਰਮਲ ਹੰ ਗੁਰ ਜੀ ਵਡ ਅਵਰ ਨਾ ਕੋਈ ਸਭੂਰਾ ਮਿੰਦਾ ਵਡ ਅਵਰ ਸ਼ਾਂਤੀ ਹੋਰ ਕੋਈ ਨਹੀਂ ਹੈ ਖੋਜਿ ਥਾ ਬ੍ਰਹਮੰਡ ਸਾਰੇ ਬ੍ਰਹਮੰਡਾ ਖੰਡਾਂ ਦੀ ਭਾਲ ਕਰਕੇ ਵੇਖਿਆ ਗੁਰਤਾਤਾ ਗੁਰ ਕਰਨ ਹਾ ਸਦੂ ਸਿੰਘ ਸਾਹਿਬ ਦੀ ਸਿੱਖੋਂ ਨੂੰ ਨਾਮ ਦਾ ਉਪਦੇਸ਼ ਕਰਨ ਵਾਲੀ ਹੈ ਗੁਰੂ ਸਾਹਿਬ ਸਿੱਖਾਂ ਦੀ ਕਲਿਆਣ ਕਰਨ ਹਾਰ ਹੰ ਉਹਰ ਮਕਸਦ ਕੀਤੋ ਜਿਹੜੇ ਕਰਤਾ ਹੋ ਕੇ ਦੁਨਿਆਵੀ ਰੂਪੋ ਕੇ ਜਗਤ ਨੇ ਰਚਦੇ ਰਹਿਏ ਤੇ ਫੇ ਪਾਦਨਹਾਰ ਹੋ ਕੇ ਪਾਲਣਾ ਕਰਦੇ ਜਿਸਾਰੇ ਸਿੱਖਾ ਨੂੰ ਬੜੀ ਬਿਆਨ ਕਰਨ ਵਾਲੇ ਨੇ ਭਾਰੀ ਸਰਦਲ ਬਕਾਨੋ ਸਮਨ ਹੈ ਇਸ ਨੂੰ ਉਸ ਨੇ ਖਿਆਲ ਕੀਤਾ ਕਿ ਕਦੋਂ ਇਹਨਾਂ ਤੋਂ ਦੂਰ ਤੇ ਲੈ ਜਾਈਏ ਇਹ ਤਾਂ ਕੋਲੇ ਇਹਨਾਂ ਸਰਦਲ ਮੁਝ ਲੈਂਦੇ ਆ ਇਹਨਾਂ ਤੋਂ ਲੋਕਾਂ ਗੱਲ ਨਹੀਂ ਕੋਈ ਹੋਰ ਕੁੱਝ ਵੀ ਬਾਬਾ ਜੀ ਨੇ ਆ ਜੀ ਕਹਿਣ ਲੱਗੇ ਸੇਵਾਦਾਸਾ ਕਿ ਕਿ ਜੇ ਸੌਕੋ ਤੇ ਜਲੇ ਜੰਗ ਉਥੋਂ ਕਿਹੜਾ ਤੇਰੇ ਮਨ ਦਾ ਪਤਾ ਨਹੀਂ ਸਾਨੂੰ ਲੱਗੂ ਕਿਉਂਕਿ ਉਸ ਵੇਲੇ ਹਰਾਨ ਹੋ ਗਿਆ ਉਹ ਕਹਿੰਦੇ ਜੇ ਬਾਬਾ ਜੀ ਤੁਹਾਡੇ ਚ ਐਡੀ ਤਾਕਤ ਹੈ ਕਹਿੰਦੇ ਮੈਂ ਤਾਂ ਨੂੰ ਭਾਈ ਕੂੜਾ ਕਚਰਾ ਜਿੱਤਣਾ ਤੇਰਾ ਮੇਰੇ ਹਿਰਦੇ ਚ ਗੁਰੂ ਗੋਬਿੰਦ ਸਿੰਘ ਸਾਹਿਬ ਵਸਦੇ ਰਹੇ ਮੈਂ ਨਹੀਂ ਹੋਰ ਕੋਈ ਚੀਜ਼ ਨਹੀਂ ਕਰਦਾ ਤੂੰ ਰਹਿ ਸੇਵਾ ਕਰ ਪ੍ਰੇਮ ਦੇ ਨਾਲ ਇਹ ਸੇਵਾਦਾਰੀ ਕਿਹਾ ਸੀ ਇਸ ਪ੍ਰਕਾਰ ਗੁਰੂ ਸਾਹਿਬ ਜੀ ਸਰਵ ਸ਼ਕਤੀਆਂ ਦੇ ਮਾਲਕ ਗੁਰੂ ਦੇ ਸਿੱਖ ਵੀ ਹਨ ਇਹ ਮਹਾਰਾਜ ਸਾਹਿਬ ਨੇ ਕੀ ਮਹਿਮਾ ਕਹੀਏ ਕਹਿੰਦੇ ਹਨ ਗੁਰ ਤੇ ਬਾਹਰ ਕੁਛ ਨਹੀਂ ਸਰਵ ਦੇ ਬਾਝ ਕੋਈ ਹੋ ਹੀ ਨਹੀਂ ਸਕਦਾ ਸਭ ਮਹਾਰਾਜ ਆਗਮਦੇ ਹਨ ਗੁਰ ਕੀਤਾ ਲੋੜੇ ਤੋਂ ਲੋਹੇ ਦਾ ਕੀਤਾ ਲੋੜੇ ਕਹਿੰਦੇ ਹਨ ਉਹ ਹੁੰਦਾ ਹੈ ਗੁਰ ਤੀਰਥ ਗੁਰ ਪਾਰ ਜਾ ਗੁਰੂ ਸਾਹਿਬ ਦੀ ਪਹਾੜੀਆਂ ਦੀਆਂ ਜਿਹੜੀਆਂ ਚਿਦਣੀਆਂ ਚਿਦਣੀਆਂ ਸੀ ਉਹ ਵਕੀਲ ਮਹਾਰਾਜ ਦੇ ਕੋਲ ਪੰਮਾ ਜਦੋਂ ਬਣ ਕੇ ਆਇਆ ਮਾਰੇ ਕਹਿੰਦੇ ਤੁਸੀਂ ਇੱਥੇ ਸਵੇਜ ਕੀ ਗੱਲ ਕੀਤੀ ਤੇ ਹੁਣ ਸਾਡੇ ਕੋਲੇ ਮਿੱਠੀਆਂ ਗੱਲਾਂ ਕਰਦਾ ਸੀ ਜਾਣਦੇ ਨਹੀਂ ਸੁਣ ਕੇ ਉਹਨੂੰ ਸ਼ਰਮਿੰਦਾ ਹੋਣਾ ਪਿਆ ਸੀ ਅੰਤਰਾਜਮੀ ਜਿਨ ਸੰਗਰੂ ਸਭ ਕੁਝ ਜਾਣਦੇ ਹਨ ਗੁਰ ਪੀਤਾ ਲੋੜੇ ਸੋ ਜੋ ਸਹੀ ਨੂੰ ਕਰਿਆ ਲੋੜਦੇ ਹੋ ਜਾਂਦਾ ਉਸ ਤੋਂ ਕਿਉਂ ਵਰਤਾਰਾ ਵਰਦਾ ਹੈ ਗੁਰ ਪੀਰਥ ਗੁਰ ਪਾਰ ਜਾਤੂ ਉਹ ਤੋਂ ਆਉਂਦਾ ਪੀਰ ਵੀ ਨਹੀਂ ਪਵਿੱਤਰ ਹੋਣਗੇ ਗੁਰੂ ਸਾਹਿਬ ਦਾ ਪੀਰ ਵੀ ਚੱਲ ਕੇ ਜਾਂਦੇ ਪਰਵਾ ਵੀ ਨਹੀਂ ਆਉਣਗੇ ਗੁਰਬਰੀ ਆਇ ਸੁਭਾਜਨ ਨੂੰ ਮਿਲੇ ਆ ਗਰਮਤ ਮਾਇ ਲਹਰੇ 13 ਪਾਇ ਪੂਰਾ ਨਾਨਕ ਪਸੂ ਉਪਰੇ ਤੋਂ ਦੇਵ ਕਰੇ ਗੁਰੂ ਸਾਹਿਬ ਤੀਰਥ ਪਵਿੱਤਰ ਨੂੰ ਕਹਮ ਗੁਰ ਪਾਰ ਜਾਤ ਗੁਰੂ ਸਾਹਿਬ ਤਾਂ ਕਲਪਤਰ ਬ੍ਰਿਸ਼ ਵੀ ਨਹੀਂ ਆਈ ਹੈ ਕਲਪਤਰ ਬ੍ਰਿਸ਼ ਜੜਾ ਗੁਰੂ ਸਾਹਿਬ ਸਾਰੇ ਬਾਹ ਕੇ ਤਨੂਪੋ ਕੇ ਵਿਆਪਕ ਹੈ ਸਭ ਦੀਆਂ ਕਾਮਨਾ ਪੂਰੀਆਂ ਕਰਦੇ ਹਨ ਜਿਵੇਂ ਇੱਕ ਜੋਰ ਨਿਸ਼ਰੀ ਆਨੰਦ ਪ੍ਰਸਾਦ ਕੇ ਸੁਖਣਾ ਸੁਖੀ ਕੇ ਮਾਰਾ ਮੇਰੀ ਚੋਰੀਆਂ ਮੈਂ ਤਨ ਕਰਨੀਆਂ ਹੈ ਪਰ ਮਿਹਰਤ ਪੱਗ ਦਾ ਜਹਾਜ਼ ਨਾ ਹੋਵੇ। ਜੇ ਲੋਕ ਜਿਸ ਦੀ ਅਨੰਦਪੁਰ ਸਾਹਿਬ ਦੇ ਵਿੱਚ ਕਿ ਚੋਰੀ ਚੋਰੀਆਂ ਤਿੰਨ ਸਿੱਖਾਂ ਦੇ ਖੀਸੇ ਕੱਟ ਲਏ। ਤਿੰਨੇ ਗੁਰੂ ਸਾਹਿਬ ਦੇ پاس ਆ ਕੇ ਬੇਨਤੀ ਕਰਦੇ ਮਹਾਰਾ ਬਾਹਰ ਚੋਰ ਫਿਰਦੀ ਹੈ। ਉਹਨਾਂ ਸਾਡੇ ਖੀਸੇ ਕੱਟ ਲਏ। ਗੁਰੂ ਸਾਹਿਬ ਕੋਲੇ ਹੀ ਬਿਠਾਈ ਗਏ। ਫੇਰ ਚੌਥੇ ਦਾ ਖੀਸਾ ਜਦੋਂ ਕੱਟਿਆ। ਹਜੂਰ ਨੇ ਕਿਹਾ ਲਾਲ ਪੱਗ ਬੰਨੀ ਹੋਈ ਹੈ, ਹੱਥ 'ਚ ਮਾਲਾ ਫੜੀ ਹੋਈ ਹੈ। ਮੱਥੇ ਤੇ ਤਿਰਕ ਲਾਇਆ ਹੋਇਆ ਹੈ। ਜਦ ਨਹੀਂ ਆਈ ਤੋਈ ਇਹ ਜਾ ਸਿੱਖਾ ਹੀ ਕੋਈ ਆ ਮੇਲੇ ਚ ਫਿਰਦਾ ਫੜ ਲਿਆ ਖਾਲਸਾ ਜਿਸ ਵੇਲੇ ਸਿੱਖ ਗਏ ਪਕੜ ਲਿਆਏ ਮਹਾਰਾਜ ਕਹਿੰਦੇ ਕਿਉਂ ਇਹ ਸੁਖਣਾ ਗੁਰੂ ਘਰ ਦੀਆਂ ਚੋਰੀ ਵਾਹ ਤੇ ਕੀਤੀਆਂ ਸੀ ਤਾਂ ਕਹ ਵੇ ਤੈਨੂੰ ਚੋਰੀਆਂ ਕਰ ਲੀਆਂ ਫੇਰ ਵੀ ਕਿਉਂ ਇਹ ਸੰਤੋਖ ਨਾ ਕੀਤਾ ਕਿ ਚੌਥੇ ਸਿੱਖ ਨੂੰ ਚੁਰਾ ਲਿਆ ਧਾਰੇ ਖੀਤੇ ਉਹਦੇ ਕੱਲੇ ਤੇ ਝਾੜ ਕੇ ਕਢਦੇ ਉਹਨੂੰ ਫੇਰ ਕਹਿ ਕਰਕੇ ਹਜ਼ੂਰ ਨੇ ਕਿਹਾ ਜਾ ਤੈਨੂੰ ਛੱਡਦੇ ਆ ਅੱਗੇ ਵਾਅਦੇ ਥਿਉਰੀ ਕਰੇਗਾ ਤਾਂ ਮੁੜ ਕੇ ਆਨੰਦਪੁਰ ਸਾਹਿਬ ਨਹੀਂ ਬਸੰਦੁੱਤਾ ਸੀ ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਗੁਰ ਤੀਰਥ ਗੁਰ ਪਾਰ ਜਾ ਗੁਰ ਕੋਲ ਕਲਪਤਰ ਬ੍ਰਿਸ਼ਦੀ ਨਹੀਂ ਆਈਆਂ ਜੇ ਕੋਈ ਚੋਰ ਵੀ ਕਾਮਨਾ ਕਰਦੇ ਹੈ ਉਹਨੇ ਕਾਮਨਾ ਵੀ ਪੂਰੀਆਂ ਕਰ ਦਿੰਦੇ ਹੈ ਤੇ ਮਗਰੋਂ ਲਾਲਚੀ ਯਾਰਕ ਨੂੰ ਚੋਰੀ ਵੀ ਸ਼ੁਦਾਦ ਹੁੰਦੇ ਹਨ ਕਲਪਤਰ ਬ੍ਰਿਸ਼ਦੀ ਨਹੀਂ ਆਈਆਂ ਹਨ ਮੇਰੀ ਮਨਸਾ ਪੂਰਨ ਹਾਰ ਕਰੀ ਜੋ ਜੋ ਕੀ ਇੱਛਾ ਹੁੰਦੀ ਓ ਪੂਰੀ ਕਰਨ ਵਾਲੇ ਹਮ ਗੁਰਦਾਤਾ ਹਰਨਾਮ ਦੇ ਸਤਿਗੁਰ ਸਾਹਿਬ ਜੀ ਅੰਮ੍ਰਿਤ ਨਾਮ ਦੇ ਦਾਤੇ ਹੈ ਪਰਮੇਸ਼ੁਰ ਦਾ ਨਾਮ ਬਖਸ਼ਦੰ ਦੇਹੰਮ ਉਹਦੈ ਸਭ ਸੰਸਾਰ ਸਾਰੇ ਸੰਚਾਰ ਦਾ ਆਧਾਰ ਹੁੰਦਾ ਹੈ ਗੁਰੂ ਸਾਹਿਬ ਦੀ ਸ਼ਰਨ ਲੈਣ ਕਰਕੇ ਗੁਰਸਮਰੱਥ ਗੁਰਮੇਧ ਮਿਰੰਕਾ ਜੀ ਸੋਤੈ ਸਰਬ ਕਲਾ ਇਸ ਰਚੇ ਹਰਿ ਮਨ ਤਨ ਜਾ ਕੈ ਨੇਤਲ ਹੋਰ ਗੁਰਮੇ ਦੇ ਨਾਲ ਜੈਤੂ ਰਕ ਲੈਂਦੇ ਆ ਦੂਸਰੇ ਨੂੰ ਲੈ ਚਰੁੰਦੇ ਆ ਅੱਖ ਦੇ ਖੋਲਣ ਨਾਲ ਸ੍ਰਿਸ਼ਟੀ ਨੂੰ ਪੈਦਾ ਕਰ ਲੈਂਦੇ ਆ ਅੱਖ ਦੇ ਮੀਟਣ ਨਾਲ ਪਰਲੋ ਕਰ ਸਕਦੇ ਇਸ ਬ੍ਰਹਮਾਨਗੇ ਗੁਰ ਉੱਚਾ ਅਗਮ ਅਪਾਰ ਗੁਰ ਸੰਰਾਤ ਗੁਰ ਨਰਾਇਣ ਸਰੂਪ ਸਮ ਰੰਕਾਰ ਦੇ ਰੂਪ ਮਾਇਕ ਆਕਾਰੋਂ ਤੋ ਰਹਤ ਹਾਂ ਗੁਰ ਉੱਚਾ ਅਗਮ ਅਪਾਰ ਜੀ ਸੈ ਪੁੱਛੇ ਹੈ ਹਿਰਨ ਗਰਵ ਤੋਂ ਵੀ ਬ੍ਰਾਹੜ ਤੋਂ ਵੀ ਅੱਜ ਇਹ ਕਰਤਾ ਆਪਕਾ ਤੋਂ ਵੀ ਮਾਇਆ ਕਰਕੇ ਈਸ਼ਵਰ ਦੇ ਗੰਨਾਵ ਪੈ ਰਿਹਾ ਕਿ ਉੱਚੇ ਤੋਂ ਉੱਚੇ ਹਮ ਸਤਿਗੁਰੂ ਜੀ ਅਗਲੀ ਗਾਲੋ ਹੈ ਜੀ ਕੋਹਣੇ ਕਰਕੇ ਫੇਰ ਆਦੋਂ ਮਨਜਿ ਸ ਕਲਪਾ ਦੀ ਗੰਮਤਾ ਤੋਂ ਵੀ ਅਗੰਮ ਹੋਵੇ ਪ੍ਰਕਿਰਤੀ ਦੇ ਪਾਰ ਆਵਾਰ ਤੋਂ ਵੀ ਰਹੇ ਤਨ ਅਗਮਿ ਸ਼ਾਸਤ੍ਰਾਂ ਕਰਕੇ ਵੀ ਉਹ ਦੰਮ ਹੋਂ ਗੁਰ ਕੀ ਮਹਿਮਾ ਅਗਮ ਹੈ ਸਤਿਗੁਰਾਂ ਦੀ ਮਹਿਮਾ ਵੀ ਗੰਮ ਕਾ ਤੋ ਰਹਿਤ ਹੈ ਕੀ ਕਥਾ ਹੈ ਕਥਨ ਹਾਰ ਕੋਈ ਕਥਨ ਕਰਨ ਵਾਲਾ ਸਤਿਗੁਰਾਂ ਦੀ ਮਹਿਮਾ ਵਿਡਾਈ ਨੂੰ ਕੀ ਕਥਨ ਕਰ ਸਕਦਾ ਸਬਦੋ ਤਾਂ ਬਿਆਨ ਬਿਆਨ ਕਰਕੇ ਸੱਚ ਤੋ ਹੋਣਾ ਪੈਂਦਾ ਹੈ ਜਿਤੜੇ ਪਾਲ ਮਨ ਬਾਚੀ ਹੈ ਇਹ ਭਾਈ ਮਨ ਵਿੱਚ ਜਿੰਨੇ ਧਰਮ ਅਰਥ ਕਾਮ ਮੂਰਤ ਹਰ ਬੰਸਾ ਕਰੀਏ ਇੱਛਾ ਕਰੀਏ ਜਿੱਤੜੇ ਸਤਗੁਰੂ ਪਾਸਾਰੇ ਸੱਜਣੂ ਸੱਚੇ ਪਾਤਸ਼ਾਹ ਦੇ ਪਾਸੋਂ ਪ੍ਰਾਪਤ ਹੋ ਜਾਂਦੇ ਹਨ ਪੂਰਵ ਲਿਖੇ ਪਾਵਨੇ ਪਰ ਪੂਰਵ ਜਿਨ੍ਹਾਂ ਨੇ ਨਿਸਤਾਮ ਕਰੂ ਕੀਤੇ ਹੈ ਉਹਨਾਂ ਨੂੰ ਸੱਜਣੂ ਸੱਚੇ ਪਾਤਸ਼ਾਹ ਦੇ ਲਿਖਤ ਅਨਸਾਰ ਪਾਉਣਾ ਕੀਤੇ ਹੈ ਸਾਚ ਨਾਮ ਦੇ ਰਾਹ ਉਹਨਾਂ ਨੂੰ ਕੋਈ ਸਰਗੂ ਹੋਰ ਸਾਰੀਆਂ ਕਾਮਨਾ ਵੀ ਪੂਰੀਆਂ ਕਰ ਦਿੰਦੇ ਹੈ ਪੂਰਵ ਲਿਖਤ ਅਨਸਾਰ ਉਹ ਪਾ ਲੈਣ ਦੇ ਦਾਤਾਂ ਤੇ ਸੱਜੇ ਨਾ ਆਉਂਦੀ ਪੂੰਜੀ ਸਰਬਾ ਬਖਸ਼ ਦਿੰਦੇ ਹਨ ਸਿੱਖ ਨੂੰ ਸਤਿਗੁਰ ਸਰਲੀ ਆਇਆ ਜੋ ਸਤਗੁਰੂ ਸਾਹਿਬ ਦੀ ਸ਼ਰਨ ਹੋਵੇ ਬਾਹਰ ਨਹੀਂ ਬਿਨਾਂ ਮੁਰ ਕੇ ਇਹ ਜਮਨ ਮਰਨ ਦੇ ਪੈ ਕੇ ਨਾਸ ਨਹੀਂ ਹੋਈਦਾ ਕਿੰਨੀ ਵਡਿਆਈ ਸਗੋਂ ਸੱਚੇ ਪਾਤਸ਼ਾਹ ਤੇ ਦਰੋ ਪ੍ਰਾਪਤ ਹੁੰਦੀ ਹੈ ਹਰ ਨਾਨਕ ਕਦੇ ਨਾ ਵਿਸਰੋ ਆਪਾਂ ਬੇਨਤੀ ਕਰੀਏ ਮਹਾਰਾਜ ਜੇ ਸੱਚੇ ਪਾਤਸ਼ਾਹ ਕਦੇ ਕਈ ਅਕਾਲ ਪੁਰਖ ਦਾ ਨਾਮ ਸਦਿ ਗੁਰਜੀ ਕਦੇ ਭੁੱਲੇ ਨਾ ਇਹੋ ਜੀਉ ਪਿੰਡ ਤੇਰਾ ਸਾਥ ਇਹਦੇ ਜੀਵ ਸੁਖਮ ਸਰੀਰ ਦਿੱਤੇ ਹੋਏ ਐ ਪਿੰਡ ਸਥੂਲ ਸੀਰ ਦਿੱਤਾ ਹੋਇਆ ਐ ਇਹ ਸਾਰੀ ਆਪ ਦੀ ਰਾਸ ਪੂੰਜੀ ਦਿੱਤੀ ਹੋਈ ਐ ਸੱਜੇ ਬਾਦਸ਼ਾਹ ਸ੍ਰੀ ਰਾਗ ਮਹੱਲਾ 5 ਸੰਤ ਜਨੋ ਸੁਣ ਭਾਈ ਹੋ ਗੁਰੂ ਜੀ ਦੇ ਬਾਦਸ਼ਾਹ ਸ਼ਬਦਾਂ ਦੀ ਸਮਾਪਤੀ ਕਰਦੇ ਹੋਏ ਪੂਜਾਰਨ ਕਰਦੇ ਹਨ ਏ ਸੰਤ ਭਾਈ ਬੁੱਢਾ ਸਾਰਾ ਆਦਿਕ ਭਾਈ ਤਾਰੋ ਆਦਿਕ ਭਾਈ ਸੱਲੋ ਆਦਿਕ ਜੇ ਸੰਧਿਆ ਨੂੰ ਸਾਡੇ ਭਰਾ ਤਾਂ ਹੋ ਜੇ ਤੂੰ ਧਿਆਨ ਸੋਹਣੇ ਕਰਕੇ ਸੁਣਨਾ ਕਰੋ ਦੂਤਨ ਸਾਚਿਆ ਨਾ ਸੱਚੇ ਨਿਰਮੇਸ਼ੁਰ ਦੇ ਨਾਮ ਕਰਕੇ ਹੀ ਭਾਈ ਛੁਟਕਾਰਾ ਹੋਵੇਗਾ ਹੋਰ ਕਿਸੇ ਤਰੀਕੇ ਨਾਲ ਕਿਸੇ ਜੀਵ ਦਾ ਛੁਟਕਾਰਾ ਨਹੀਂ ਹੋ ਸਕਦਾ ਗੁਰ ਕੀ ਚਰਨ ਸਰੇ ਵਿਦਿ ਸਰ ਗੁਰੂ ਜੀ ਸਕੇ ਪਾਪ ਚਾਵੇ ਕਰਨਾ ਕਮਨ ਉਹਦਾ ਛੇਵਨ ਕਰੀਏ ਤੀਰਥ ਹਰ ਕਾ ਨਾਮ ਕਿਸ ਆਵੇ ਤੀਰਥ ਦੀ ਨੀਂਹ ਹੈ ਤੀਰਥ ਵਿੱਚ ਗਿਆਨ ਹੁੰਦਾ ਹੈ ਗੁਰੂ ਸਾਹਿਬ ਰੂਪੀ ਤੀਰਥਕ੍ਰਿਮੇਸ਼ਵਰ ਦਾ ਨਾਮ ਹੀ ਅਮਰਤ ਹੈ ਆਗੈ ਦਰਗਹ ਗਰੀ ਦਾ ਨਾਮ ਵੀ ਤੀਰਥ ਜਨਨਾ ਕਰੋ ਆਗੈ ਦਰਗਹ ਮੰਨੀਐ ਜੇ ਸੱਚੀ ਗੁਰਬਾਣੀ ਤੇ ਮੰਨੀ ਜਾਣਗੇ ਮਿਲੈ ਲਖਾਵੇ ਥਾਂ ਥਾਂ ਉਹ ਜਿਹੜਾ ਜੀ ਬਾਰ-ਬਾਰ ਗੁਰਮੇਂਜ ਘਰ ਆਉਂਦਾ ਫਿਰਦਾ ਹੈ ਇਹਨੂੰ ਸੱਚਖੰਡ ਰੂਪੀ ਥਾਂ ਪ੍ਰਾਪਤ ਹੋ ਜਾਏਗਾ ਸਤਸੰਗੂਰੂਪੀ ਥਾਂ ਪ੍ਰਾਪਤ ਹੋ ਜਾਏਗਾ ਪੂਰੀਆ ਦਾਪੀ ਨੂੰ ਥਾਵੇਂ ਜੀਵ ਨੂੰ ਥਾਉ ਪ੍ਰਾਪਤ ਹੋ ਜਾਏਗਾ ਭਾਈ ਰੇ ਸੱਚੀ ਸਤਗੁਰ ਤੇ ਇਹ ਨਾਓ ਜੇディ ਸਤਗੁਰਾਂ ਦੀ ਤਾਇਰ ਕਰਨੀ ਹੈ ਸੱਚੀ ਹੈ ਜਿਸ ਕਰਕੇ ਸੱਚ ਦੀ ਪ੍ਰਾਪਤੀ ਹੁੰਦੀ ਹੈ ਸਤਗੁਰ ਤੁਖ ਹੈ ਪਾਈ ਹੈ ਸਤਗੁਰ ਜਦੋਂ ਪ੍ਰਸੰਨ ਹੁੰਦੇ ਆ ਤਾਂ ਪਾਈ ਦੀ ਹੈ ਦਾਤ ਪੂਰਨ ਅਲਕਾ ਭੀ ਦੋਸ਼ ਅਰਿਆਂ ਥਾਂ ਜੀ ਪੂਰਨ ਵਿਆਪਕ ਹੈ ਪਰਮੇਸ਼ਰ ਜੋ ਸੁਭਮਨ ਕਰਕੇ ਲਖਣ ਤੋ ਰਹੇ ਕੈ ਜੋ ਬੁਰਾ ਦੇ ਮਹਾਵਾਗ ਤੋਂ ਬਿਨਾਂ ਪੀਤਮੀ ਜਿਸ ਦਾ ਪਾ ਆ ਜਾਂਦਾ ਉਹ ਸ੍ਰੀ ਗੁਰੂ ਪਾ ਲਈਦਾ ਹੈ ਸਤਗੁਰੂ ਜਦੋਂ ਪ੍ਰਸੰਨ ਹੋ ਜਾਂਦੇ ਹਨ ਰਹਾਉ ਸਤਗੁਰੂ ਇੱਕ ਹੋ ਵਾਰਿਆ ਅਸੀਂ ਕਹੇ ਸਤਗੁਰੂ ਆਨਕ ਦੇਵ ਜੀ ਦੇ ਵਿਟੋਂ ਉਪਰੋਂ ਵਾਰਨੇ ਜਾਂਦੇ ਹੂੰ ਜਿਨ ਦਿੱਤਾ ਸਤਨਾਮ ਜਿਨ੍ਹਾਂ ਨੂੰ ਸਤਨਾਮ ਗੁਰੂ ਨਾਲ ਕਰਨਾ ਨਾਮ ਬੁਰਾ ਤਾਂ ਨਹੀਂ ਤੇ ਅੰਮ੍ਰਿਤ ਕੇ ਸੱਚਾ ਨਾਮ ਬਖਸ਼ਿਆ ਪਰਮੇਸ਼ਰ ਦਾ ਆਨੰਦਨ ਸੱਚ ਸਲਾਹਣਾ ਇਸ ਕਰਕੇ ਸਾਨੂੰ ਚਾਹੀਦਾ ਹੈ ਹੋ ਸਤਿਗੁਰਾਂ ਦਾ ਹੁਕਮ ਹੈ ਰਾਜ ਨਹੀਂ ਸਕੇ ਨਾਮ ਨੂੰ ਸਲਾਹਣਾ ਕਰੀਏ ਸਿਖਤ ਕਰੀਏ ਤੀਰ ਤੁੰਤ ਪਾਪਾਂ ਕੇ ਸੱਚੇ ਕੇ ਗੁਰ ਦਾ ਰੰਧਾ ਵਿੱਚ ਪਾਪਾਂ ਤੇ ਸੱਚੇ ਦੇ ਗੁਣਾ ਨੂੰ ਗਾਉਣਾ ਕਰੀਏ ਸੱਚ ਖਾਣ ਸੱਚ ਕਹਿਣ ਸੱਚੇ ਨੂੰ ਖਾਂਦੇ ਹੋਏ ਵੀ ਸੱਚੇ ਦਾ ਹੀ ਵਿਚਾਰਨਾ ਕਰੀਏ ਜੋ ਪਹਿਨਣਾ ਕਰੀਏ ਉਹ ਵੀ ਸੱਚੇ ਦਾ ਹੀ ਕਾਰਨਾ ਕਰੀਏ ਸੱਚੇ ਦਾ ਜਿਹੜਾ ਸਰਗਣ ਕਰਨਾ ਹੈ ਖਾਣਾ ਕਰੀਏ ਸੱਚੇ ਦਾ ਜਿਹੜਾ ਮੰਨਣ ਕਰਨਾ ਹੈ ਪੁਸ਼ਾਕੇ ਦਾ ਪਹਿਨਣਾ ਕਰੀਏ ਸੱਚੇ ਪੱਛਾਣਾ ਸੱਚੇ ਕੱਛੇ ਦਾ ਨਾਮ ਵੀ ਸੱਚਾ ਆਪ ਵੀ ਸੱਚ ਸਰੂਪ ਹੈ ਸਾਹ ਵਿਰਾਸ ਨਾ ਵਿਸਰੇ ਸਾਹ ਸਾਹ ਲੈਂਦਿਆਂ ਹੋਇਆਂ ਵਿਰਾਸ ਗ੍ਰਾਹੀ ਖਾਂਦਿਆਂ ਹੋਇਆਂ ਪਰ ਜਿਹੜਾ ਬਾਹਰ ਨੂੰ ਆਉਂਦਾ ਹੈ ਜਿਹੜਾ ਜਿਹੜਾ ਅੰਦਰ ਨੂੰ ਖਿੱਚੀਦਾ ਜਿਹਦਾ ਨਾਮ ਸੰਸਕ੍ਰਿਤ ਵਿੱਚ ਸਵਾਸ ਪਰ ਸਵਾਸ ਸੋ ਆਉਂਦੇ ਜਦ ਦੇ ਸਵਾਸ ਨਾਲ ਕਦੇ ਨਹੀਂ ਵਿਸਰਨਾ ਚਾਹੀਦਾ ਸਫਲ ਮੂਰਤ ਗੁਰ ਆਪ ਹੈ ਤੇ ਗਿਆਨ ਭੌ ਦੇ ਸਰੂਪ ਹੈ ਗੁਰੂ ਸਾਹਿਬ ਆ ਪਰਮੇਸ਼ਰ ਨੂੰ ਭਾਣ ਗੁਰ ਜੀ ਵਡ ਅਵਰ ਨਾ ਦਿੱਸੈ ਸਤਗੁਰੂ ਨਾਮ ਦੇ ਕੀਰਤਨ ਦਾ ਰੂਪ ਹੈ ਉਹ ਪੁੰਨਾ ਜਿੱਦਾ ਵੱਡਾ ਹੋਰ ਨਹੀਂ ਔਰ ਸ਼ਾਂਤੀ ਦਿੱਸਦਾ ਆਤ ਪਹਿਰ ਤਿਸ ਜਾ ਉੱਠੇ ਬੈਠ ਕੇ ਸਤਗੁਰੂ ਸੱਤੇ ਪਾਤਸ਼ਾਹ ਦਾ ਜਾਪ ਕਰਿਆ ਕਰ ਨਦਰ ਕਰੇ ਤਾਂ ਪਾਈਏ ਜੇ ਸਤਗੁਰੂ ਕਿਰਪਾ ਦ੍ਰਿਸ਼ਟੀ ਕਰਦੇ ਤਾਂ ਪਾਈਏ ਨਾਮ ਦੀ ਦਾਤ ਪਾਈ ਦੀ ਹੈ ਸੱਜ ਨਾਮ ਗੁਣਤਾ ਸੱਜ ਮਰਉਂ ਜਿਓ ਗੁਣਾਂ ਦਾ ਪਤ ਇਹ ਪਿਆਨਾ ਹੈ ਪ੍ਰੇਸ਼ੁਰ ਦਾ ਜਿਹਦੇ ਕੋਲ ਸੱਚ ਨਾ ਉਹਦੇ ਕੋਲ ਸਾਰੇ ਗੁਣ ਹਰ ਤੇ ਦੇ ਵਿੱਚ ਸੱਜਾ ਨਾਮ ਜਨਾਉਦਾ ਖਿਆਨਾ ਹੈ ਗੁਰ ਪਰਵੀਸਰ ਏਕ ਹੈ ਗੁਰੂ ਹੈ ਕਹਿਲ ਤਿਸ ਹੀ ਕੋਈ ਹੈ ਨਿਰਗੁਣ ਸਰਗੁਣ ਸਾਪੇ ਨਾ ਹੋਣ ਦੇ ਦੋਵੇਂ ਦੇ ਕੋਕੀਨੋ ਥਾਉ ਉਹ ਵਹਿ ਰਿਹਾ ਸਮਾਏ ਸਾਰੰਝ ਮਾੜਾ ਜੋਤੀ ਸਿੰਘ ਪੋ ਕੇ ਵਿਆਪਕ ਹੋ ਰਏ ਹਨ ਇਹਨ ਕਉ ਪੂਰਵ ਲਿਖਿਆ ਇਹਨਾਂ ਨੇ ਪੂਰਵ ਕਮਾਨੀਆਂ ਕੀਤੀਆਂ ਹੈ ਪਰਮੇਸ਼ੂ ਨੂੰ ਪਰੇਰੇ ਹੋਏ ਨਥੇ ਤੇ ਦੇਖ ਲਿਖ ਦਿੰਦਾ ਹੈ ਦੇਈ ਨਾਮ ਤੇ ਆਹ ਉਹ ਸਹਾਰਾ ਦਾ ਇਹ ਮਨੁੱਖਾ ਜਨਮ ਕਾ ਕੀ ਹੋ ਨਾਮ ਸੋਈ ਜਗੇ ਜੋ ਜਪ ਆਇਆ ਹੋਏ ਕਿਸੇ ਪਿਆਰੀ ਕਸ਼ਮੀਰ ਵਿੱਚ ਕੇਸਰ ਮੂਲ ਨਾ ਹੋਵੇ ਜਿਵੇਂ ਐਸੇ ਵੀ ਪਿਆਰੀ ਕਸ਼ਮੀਰ ਵਿੱਚ ਹੈ ਕਿਉਂ ਕਿਉਂ ਮੀਲਾ ਦੇ ਵਿੱਚ ਉੱਚੀ ਨੀਵੀਂ ਜੀ ਧਰਤੀ ਹੈ ਟਿੱਬਿਆਂ ਦੀ ਉੱਥੋਂ ਦੀ ਧਰਤੀ ਲਾ ਜਾ ਕੇ ਬਲਾਇਟ ਵਿੱਚ ਯਤਨ ਕਰ ਰਹੇ ਅੰਗਰੇਜ਼ ਕੈਸਰ ਉੱਥੇ ਪੈਦਾ ਨਹੀਂ ਕਰ ਸਕਦੇ। ਸੋ ਉਸੇ ਥਾਂ ਤੇ ਬਿਨਾ ਕੇਸਰ ਹੋਰ ਕਿਤੇ ਨਹੀਂ ਹੁੰਦਾ। ਇੱਕ ਵਾਰੀ ਉਹ ਕਣਕਬੀਰ ਦੇ ਇੱਕ ਵਾਰੀ ਕੇਸਰਬੀਰ ਦੇ ਕਸ਼ਮੀਰ ਵਿੱਚ ਕਿਉਂ ਇੱਥੇ ਹੀ ਕੇਸਰ ਹੁੰਦਾ ਹੈ? ਸੋ ਇਸੇ ਪ੍ਰਕਾਰ ਜਿਨ੍ਹਾਂ ਨੇ ਪੂਰਵ ਲੇਖ ਲਿਖਾਇਆ ਹੈ ਉਹ ਨਾਮ ਨੂੰ ਇਸ ਜਨਮ ਚ ਆ ਕੇ ਤੇ ਹੁੰਦੇ ਹੈ। ਜਿਨ੍ਹਾਂ ਨੂੰ ਪੂਰਵ ਨਹੀਂ ਦਿਖਾ ਦੁਰਾਂ ਦੁਆਰਾ ਬਾਲਕ ਵਸਤਾ ਤੇ ਲਾ ਕੇ ਵਿਦੇਸ਼ੀ ਲਿਖ ਲਿਆ ਹੈ। ਉਹ ਨਾ ਉਹਨੂੰ ਧਿਆਨ ਕੇ ਨਹੀਂ ਹਾਲ ਹੋ ਗਏ ਹੁਣ ਨਾਨਕ ਗੁਰ ਪਰਮਾਤਮਾ ਦੀ ਸਤਿਗੁਰੂ ਦੀ ਮਿਹਰ ਗੁਰੂ ਅਕਾਲ ਤੂਬ ਦੀ ਸ਼ਰਨ ਪ੍ਰਾਪਤ ਹੋਏ ਹੁਣ ਮਰੈ ਨਾ ਆਵੇ ਜਾ ਮੇਰੇ ਸਤਿਗੁਰੂ ਕੈਸੇ ਸਤਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਨਾਸਤੀ ਪੁਰਖ ਸੋ ਮੇਰੇ ਹਾਥੁ ਆਏ ਜੋ ਗੁਰਾਂ ਦੀ ਸ਼ਰਨ ਆਉਂਦਾ ਹੈ ਉਹ ਫੇਰ ਮੌਤ ਕਰਕੇ ਮਰਦਾ ਨਹੀਂ ਨਾ ਜਨਮ ਧਾਰ ਕੇ ਆਉਂਦਾ ਨਾ ਜੂਨਾ ਚੋ ਜਾਂਦਾ ਹੈ ਸਤਿਗੁਰੂ ਦੀ ਜੰਮਣ ਮੱਤ ਰਹਿ ਤਹਾਨੂੰ ਆਪ ਸਿੱਖ ਵੀ ਮਹਾਰਾਜ ਜੋਤੀलीन ਹੋ ਜਾਂਦਾ